ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ ਟੈਲੀਵਿਜ਼ਨ ਤੇ ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਬਾਰੇ ਮੈਂ ਤੁਹਾਡੇ ਨਾਲ ਸਾਂਝ ਪਾਉਣੀ ਹੈ, ਜਿਨ੍ਹਾਂ ਦਾ ਦੇਸਾਂ ਵਿਦੇਸਾਂ ਦੇ ਵਿੱਚ, ਸਰਕਾਰ ਪੰਜਾਬ ਦੀ ਹੋਵੇ ਜਾਂ ਕੇਂਦਰ ਦੀ ਹੋਵੇ, ਇੰਡੀਆ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਿੱਖ ਕੌਮ ਦੀ ਮਹਾਨ ਸੰਸਥਾ ਹੈ, ਜਿੱਥੇ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਵਸਦਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350ਵਾਂ ਸ਼ਤਾਬਦੀ ਦੇ ਰੂਪ ਦੇ ਵਿੱਚ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ। ਇਹ ਏਡੀ ਵੱਡੀ ਸ਼ਹਾਦਤ ਹੈ, ਇਹਦਾ ਕੋਈ ਬਦਲ ਸਾਨੂੰ ਦੁਨੀਆ ਤੇ ਨਹੀਂ ਮਿਲਦਾ। ਕਿ ਦੁਖੀਆਂ ਦਾ ਰੋਣਾ ਸੁਣ ਲੈਣਾ ਤੇ ਉਹਨਾਂ ਨੂੰ ਕਹਿਣਾ ਵੀ ਤਗੜੇ ਹੋਵੋ, ਤੁਹਾਡੀ ਬਾਂਹ ਗੁਰੂ ਨਾਨਕ ਦੇ ਘਰ ਨੇ ਫੜੀ ਹੈ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਕਿ ਸਾਡੀ ਬਾਂਹ ਗੁਰੂ ਨਾਨਕ ਦੇ ਘਰ ਦੀ ਜੋਤ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਫੜੀ ਹੈ ਤੇ ਤੁਸੀਂ ਛੁਡਾ ਕੇ ਦੱਸੋ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਉਹ ਮਹਾਨ ਸ਼ਖਸੀਅਤ ਹੈ। ਗੁਰੂ ਦਾ ਦਾਇਰਾ ਕਿਸੇ ਇੱਕ ਵਾਸਤੇ ਨਹੀਂ ਹੁੰਦਾ। ਗੁਰੂ ਜਿਹੜਾ ਹੈ, ਗੁਰੂ ਨਾਨਕ ਦੇ ਘਰ ਦਾ ਦਿਲ ਬਹੁਤ ਵੱਡਾ ਹੈ। ਗੁਰੂ ਪੂਰੀ ਮਾਨਵਤਾ ਨੂੰ ਆਪਣੀ ਗਲਵੱਕੜੀ 'ਚ ਲੈਂਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ। ਅੱਜ ਤੁਸੀਂ ਵੇਖੋ ਕਿ ਮਨੁੱਖੀ ਅਧਿਕਾਰਾਂ ਦਾ ਕਤਲ ਹੋ ਰਿਹਾ ਹੈ। ਜਦੋਂ ਅਸੀਂ ਵੇਖਦੇ ਹਾਂ ਘੱਟ ਗਿਣਤੀਆਂ, ਖਾਸ ਕਰਕੇ ਅਸੀਂ ਸਿੱਖ, ਜਿਨ੍ਹਾਂ ਦੀ ਸ਼ਹਾਦਤ ਤਿਲਕ, ਜੰਜੂ ਤੇ ਬੋਦੀ ਵਾਸਤੇ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਸੀ ਵੀ ਅਸੀਂ ਡਿਫਾਈਨ ਕਰ ਦਿੱਤਾ ਸੀ ਜਿਹੜਾ ਜਨੇਊ ਪੰਡਤ ਹਰਦਿਆਲ ਲੈ ਕੇ ਆਇਆ ਸੀ, ਅਸੀਂ ਪਹਿਲੇ ਜਾਮੇ 'ਚ ਦੱਸ ਦਿੱਤਾ ਸੀ ਵੀ ਇਹ ਜਨੇਊ ਜਿਹੜਾ ਵਿਤਕਰੇ ਵਾਲਾ, ਤੇ ਜਿਸ ਚੀਜ਼ 'ਚ ਵਿਤਕਰਾ ਹੋਵੇ, ਅਸੀਂ ਉਹਨੂੰ ਅਸੈਪਟ ਨਹੀਂ ਕਰਦੇ, ਅਸੀਂ ਉਹਨੂੰ ਮੰਨਦੇ ਨਹੀਂ। ਤੇ ਜੇ ਆਹ ਤਰੀਕੇ ਦਾ ਤੇਰੇ ਕੋਲ ਹੈ ਜਨੇਊ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੋਈ ਤਾਂ ਪਾਂਡੇ ਕੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ, ਨਾਨਕਾ ਜੋ ਗਲ ਚੱਲੇ ਪਾਏ। ਜੇ ਤੇ ਪੰਡਤ ਜੀ ਇਹੋ ਜਿਹਾ ਜਨੇਊ ਹੈ ਤੇ ਫਿਰ ਆਪਾਂ ਨੂੰ ਇਨਕਾਰ ਕੋਈ ਨਹੀਂ। ਤੇ ਪੰਡਤ ਕਹਿੰਦਾ ਵੀ ਉਹ ਮੇਰੇ ਕੋਲ ਨਹੀਂ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ, ਫਿਰ ਵੰਡੀਆਂ ਪਾਉਣ ਵਾਲਾ ਜਨੇਊ ਮੈਂ ਨਹੀਂ ਪਹਿਨਦਾ। ਤੇ ਨੌਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਕਿ ਸਾਡਾ ਅਕੀਦਾ ਵਿਸ਼ਵਾਸ ਤੇ ਨਹੀਂ ਹੈ, ਪਰ ਜੇ ਤੁਹਾਡਾ ਕੋਈ ਜ਼ਬਰਦਸਤੀ ਲਾਹੁੰਦਾ ਹੈ, ਜੇ ਤੁਸੀਂ ਪਾਉਂਦੇ ਹੋ ਤਾਂ ਤੁਹਾਨੂੰ ਮੁਬਾਰਕ ਹੈ, ਤੁਹਾਡਾ ਵਿਸ਼ਵਾਸ ਹੈ, ਤੁਹਾਡਾ ਭਰੋਸਾ ਹੈ, ਤੁਸੀਂ ਜੁਗ ਜੁਗ ਪਾਓ। ਪਰ ਜੇ ਕੋਈ ਜ਼ਬਰਦਸਤੀ ਔਰੰਗਜ਼ੇਬ ਕਹਿੰਦਾ ਕਿ ਮੈਂ ਲਾਹੁਣਾ, ਅਸੀਂ ਤੁਹਾਡੀ ਬਾਂਹ ਫੜਦੇ ਹਾਂ। ਉੱਥੇ 22 ਧਾਰ ਦੇ ਰਾਜੇ ਜਿਹੜੇ ਸੀ, ਉੱਥੇ ਬੈਠੇ ਸੀ ਅਨੰਦਪੁਰ ਸਾਹਿਬ ਹੀ। ਇਹ ਸਾਰੇ ਹਿੰਦੂ ਧਰਮ ਦੇ ਰਾਜੇ ਸੀ। ਕਸ਼ਮੀਰ ਦਾ ਪੰਡਤ ਕਿਰਪਾ ਰਾਮ ਦੀ ਅਗਵਾਈ 'ਚ ਇਹਦੇ ਕੋਲ ਨਹੀਂ ਗਿਆ, ਕਿਉਂਕਿ ਇਹ ਰਾਜਿਆਂ ਨੇ ਆਪਣਾ ਦੀਨ ਇਮਾਨ ਜਿਹੜਾ ਸੀ ਵੇਚ ਦਿੱਤਾ ਸੀ। ਉਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਸਾਡੀ ਬਾਂਹ ਫੜਨਗੇ, ਕਿਉਂਕਿ ਗੁਰੂ ਸਾਹਿਬ ਅਜੇ 4 ਸਾਲ ਦੇ ਸੀ, ਬੱਚੇ ਸੀ। ਵੱਡੇ ਭਰਾ ਭਾਈ ਗੁਰਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਜਿਨ੍ਹਾਂ ਦਾ ਵਿਆਹ ਸੀ, ਸੋਹਣੇ ਕੱਪੜੇ ਪਾਏ ਮਾਤਾ ਨੇ। ਜਦੋਂ ਇੰਨੇ ਸੁੰਦਰ ਬਸਤਰ ਪਹਿਨਾਏ ਕਿ ਬੱਚੇ ਨੇ ਬਰਾਤ ਦੇ ਨਾਲ ਜਾਣਾ ਹੈ, ਤੇ ਜਦੋਂ ਇੱਕ ਬੱਚੇ ਨੂੰ ਤੱਕਿਆ, 4 ਕੁ ਸਾਲ ਦਾ ਹੀ ਬੱਚਾ ਸੀ, ਉਹ ਨੰਗਾ ਸੀ, ਆਪਣੇ ਕੱਪੜੇ ਲਾਹ ਕੇ ਉਹਨੂੰ ਦੇ ਦਿੱਤੇ। ਗੁਰੂ ਦੀ ਮਾਤਾ ਨੇ ਇਤਰਾਜ਼ ਕੀਤਾ ਛੇਵੇਂ ਪਾਤਸ਼ਾਹ ਕੋਲ ਕਿ ਇੰਨੇ ਸੋਹਣੇ ਕੱਪੜੇ ਪਾਏ ਸੀ ਇਹਨੂੰ, ਇੰਨੇ ਸੁੰਦਰ, ਤੇ ਇਹ ਲਾਹ ਕੇ ਕੱਪੜੇ ਤੇ ਕਿਸੇ ਬੱਚੇ ਨੂੰ ਪਹਿਨਾਇਆ। ਤੇ ਮੀਰੀ ਪੀਰੀ ਦੇ ਮਾਲਕ ਨੇ ਇਹ ਗੱਲ ਕਹੀ ਸੀ ਕਿ ਇਹਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੋ ਇਹ ਕਰ ਰਿਹਾ ਹੈ, ਜੋ ਕੀਤਾ ਹੈ, ਉਹ ਠੀਕ ਕੀਤਾ। 4 ਸਾਲ ਦੀ ਉਮਰ ਦੇ ਵਿੱਚ 4 ਸਾਲ ਦੇ ਬੱਚੇ ਦਾ ਨੰਗੇਜ ਜਿਹੜਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲੋਂ ਬਰਦਾਸ਼ਤ ਨਹੀਂ ਹੋਇਆ ਤੇ ਆਪਣੇ ਕੱਪੜੇ ਉਹਨੂੰ ਪਾ ਦਿੱਤੇ।
ਅਸੀਂ ਕੀ کردے آں؟ ਅਸੀਂ ਦੂਜੇ ਦਾ ਜਲੂਸ ਕੱਢਦੇ ਆਂ ਤੇ ਉਹਦੇ ਕੱਪੜੇ ਲਾਹੁੰਦੇ ਆਂ ਤੇ ਉਹਨੂੰ ਬੇਪਤ ਕਰਦੇ ਆਂ। ਤੇ 4 ਸਾਲ ਦਾ ਬੱਚਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਤੇ 4 ਸਾਲ ਦੇ ਬੱਚੇ ਦਾ ਨੰਗੇਜ ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੈ। ਉਹ ਆਪਣੇ ਕੱਪੜੇ ਲਾਹ ਕੇ ਪਹਿਨਾ ਦਿੰਦੇ ਆ ਕਿ ਮੈਨੂੰ ਹੋਰ ਮਿਲ ਜਾਣਗੇ, ਇਹਨੂੰ ਵਿਚਾਰੇ ਨੂੰ ਕਿੱਦਾਂ ਮਿਲਣਗੇ? ਤੇ ਜਦੋਂ ਪੂਰਾ ਹਿੰਦੁਸਤਾਨ ਦਾ ਹਿੰਦੂ ਨੰਗਾ ਹੋ ਰਿਹਾ ਹੋਵੇ, ਉਹਦੀ ਬੋਦੀ, ਉਹਦਾ ਤਿਲਕ, ਉਹਦਾ ਜੰਜੂ, ਔਰੰਗਜ਼ੇਬ ਕਹਿੰਦਾ ਕਿ ਮੈਂ ਰਹਿਣ ਨਹੀਂ ਦੇਣਾ, ਇਹਨਾਂ ਨੂੰ ਸਾਰਿਆਂ ਨੂੰ ਮੁਸਲਮਾਨ ਬਣਾਉਣਾ ਹੈ। ਉਸ ਟਾਈਮ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਕਸ਼ਮੀਰ ਦਾ ਪੰਡਤ ਜਿਹੜਾ ਸੀ, ਬੜਾ ਵਿਦਵਾਨ ਸੀ ਤੇ ਬੜਾ ਸਿਆਣਾ ਸੀ, ਬੜਾ ਸੁਘੜ ਸੀ, ਵਿੱਦਿਆ ਇਹਦੇ ਕੋਲ ਸੀ। ਔਰੰਗਜ਼ੇਬ ਕਹਿੰਦਾ ਕਿ ਪਹਿਲਾਂ ਤੇ ਪੜ੍ਹੇ ਲਿਖਿਆਂ ਨੂੰ ਫੜੋ, ਬਾਕੀ ਅਨਪੜ੍ਹਾਂ ਵਾਲੇ ਪਾਸੇ ਫਿਰ ਹੋਵਾਂਗੇ। ਤੇ ਕਸ਼ਮੀਰ ਦੇ ਪੰਡਤ ਨੂੰ ਜਦੋਂ ਜ਼ਬਰਦਸਤੀ ਮੁਸਲਮਾਨ ਬਣਾਇਆ ਜਾ ਰਿਹਾ ਸੀ, ਇਹ ਫਿਰ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਆਏ ਤੇ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਆ ਕੇ ਇਹ ਕਸ਼ਮੀਰ ਦੇ ਪੰਡਤ ਅਨੰਦਪੁਰ ਸਾਹਿਬ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ ਤੇ ਯਾਰੋ ਯਾਰ ਰੋਏ। ਯਾਰੋ ਯਾਰ ਰੋਏ ਤੇ ਗੁਰੂ ਨਾਨਕ ਦੇ ਘਰ ਕੋਈ ਰੋਂਦਾ ਆਵੇ ਨਾ, ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਸੇ ਦਾ ਰੋਣਾ ਬਰਦਾਸ਼ਤ ਨਹੀਂ ਕਰਦੇ। ਉਹ ਚਾਹੁੰਦੇ ਨੇ ਕਿ ਹਰੇਕ ਮਨੁੱਖ ਦੇ ਚਿਹਰੇ ਤੇ ਮੁਸਕਰਾਹਟ ਹੋਵੇ, ਹੱਸਦਾ ਚਿਹਰਾ ਹੋਵੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਆਪਣੀ ਸਾਰੀ ਜ਼ਿੰਦਗੀ ਹੱਸੇ ਨਹੀਂ। ਉਹ ਤੇ ਇੰਨੇ ਗੰਭੀਰ ਸੀ ਦੁਨੀਆ ਪ੍ਰਤੀ, ਦੁਨੀਆ ਦੇ ਦੁੱਖਾਂ ਪ੍ਰਤੀ, ਕਿਉਂਕਿ ਗੁਰੂ ਸਾਹਿਬ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨੇ। ਅੱਜ ਸਰਕਾਰਾਂ ਮਨੁੱਖੀ ਅਧਿਕਾਰਾਂ ਦੇ ਨਾਂ ਦੇ ਉੱਤੇ 30-30 ਸਾਲਾਂ ਤੋਂ ਨੌਜਵਾਨ ਜਿਹੜੇ ਬੰਦ ਕੀਤੇ ਹੋਏ ਨੇ ਜੇਲ੍ਹਾਂ ਦੇ ਵਿੱਚ, ਤੇ ਸਰਕਾਰਾਂ ਦੀ ਨੀਤ ਖੋਟੀ ਹੈ, ਛੱਡਦੀਆਂ ਨਹੀਂ ਪਈਆਂ, ਕਿਉਂਕਿ ਲੋਕਤੰਤਰ ਦੇ ਵਿੱਚ ਇਹਨਾਂ ਨੂੰ ਵੋਟਾਂ ਚਾਹੀਦੀਆਂ ਤੇ ਵੋਟਾਂ ਇਹਨਾਂ ਨੂੰ ਪਾਸਿਓਂ ਮਿਲ ਜਾਂਦੀਆਂ। ਤੇ ਲੋਕਾਂ ਵਿੱਚ ਇੰਨੀ ਜਾਗਰਤੀ ਹੈ ਨਹੀਂ ਹੈ। ਇਹ ਕੁਝ ਹਿੰਦੂ ਵੀਰ ਜਿਹੜੇ ਸੀ, ਉਹ ਕਹਿ ਰਹੇ ਸੀ ਵੀ ਧੱਕਾ ਕਰ ਰਹੀ ਹੈ ਸਰਕਾਰ ਸਿੱਖ ਨੌਜਵਾਨਾਂ ਦੇ ਨਾਲ। ਜਿਹੜੇ ਹਿੰਦੂ ਹੈ, ਉਹਨਾਂ ਨੇ ਕਤਲ ਕੀਤੇ, ਰੇਪ ਕੀਤੇ, ਫਾਂਸੀ ਦੀ ਸਜ਼ਾ ਹੋਈ, ਸਾਰੇ ਬਰੀ ਹੋ ਕੇ ਬੈਠੇ ਹੋਏ ਨੇ। ਤੇ ਕਈਆਂ ਨੇ ਇਹੋ ਜਿਹੇ ਗਲਤ ਕੰਮ ਕੀਤੇ, ਉਹ ਲੀਡਰ ਬਣ ਗਏ। ਤੇ ਕਹਿੰਦੇ ਵੀ ਇਹ ਸਿੱਖ ਬੱਚੇ ਜਿਹੜੇ ਨੇ, ਇਹ ਭਾਵੁਕ ਹੋਏ ਨੇ। ਜਦੋਂ ਅਕਾਲ ਤਖਤ ਤੇ ਅਟੈਕ ਹੋਇਆ, ਬੱਚੇ ਮਾਰ ਦਿੱਤੇ, ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਤੇ ਇਹ ਸਰਕਾਰਾਂ ਨੇ ਇਨਸਾਫ ਨਹੀਂ ਕੀਤਾ ਤੇ ਬੱਚੇ ਜਿਹੜੇ ਸੀ ਇਨਸਾਫ ਲੈਣ ਵਾਸਤੇ ਤੁਰੇ ਤੇ 30-30, 35-35 ਸਾਲ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਜ਼ਿੰਦਗੀਆਂ ਰੁਲ ਗਈਆਂ ਨੇ। ਬੁਢੇਪਾ ਉਹਨਾਂ ਦੀ ਦਹਿਲੀਜ਼ ਤੇ ਬੈਠਾ ਹੋਇਆ ਹੈ, ਪਰ ਸਰਕਾਰਾਂ ਬੇਤਰਸ ਨੇ। ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੱਗੇ ਪੰਡਤ ਰੋ ਰਹੇ ਹੈ, ਆਪਣੀ ਦਾਸਤਾਨ ਦੱਸ ਰਹੇ ਹੈ ਵੀ ਮਹਾਰਾਜ ਬਚਾਓ, ਸਾਡਾ ਬਚਾਅ ਤੁਸੀਂ ਕਰ ਸਕਦੇ ਹੋ। 22 ਧਾਰ ਦੇ ਰਾਜੇ ਵੀ ਹਿੰਦੂ ਰਾਜੇ ਦਿਸਦੇ ਸੀ, ਪਰ ਉਹ ਪਤਾ ਸੀ ਵੀ ਨਲਾਇਕ ਨੇ, ਇਹ ਆਪਣੀਆਂ ਜ਼ਮੀਨਾਂ ਗਿਰਵੀ ਰੱਖ ਚੁੱਕੇ ਨੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਦੀ ਵਿਥਿਆ ਸੁਣੀ, ਉਹਨਾਂ ਦੀ ਦਰਦ ਭਰੀ ਕਹਾਣੀ ਸੁਣੀ। ਇਤਿਹਾਸ ਕਹਿੰਦਾ ਜਦੋਂ ਉਹ ਰੋ ਰਹੇ ਸੀ ਤੇ ਗੋਬਿੰਦ ਰਾਏ ਖੇਡਦੇ ਖੇਡਦੇ 8.75 ਸਾਲ ਦੀ ਉਮਰ ਦੇ ਵਿੱਚ ਜਦੋਂ ਗੁਰੂ ਪਿਤਾ ਦੇ ਕੋਲ ਆਏ ਤੇ ਉਹਨਾਂ ਨੇ ਵੇਖਿਆ, ਮਹਾਰਾਜ ਇਹ ਰੋ ਕਿਉਂ ਰਹੇ ਹੈ? ਮਹਾਰਾਜ ਕਹਿੰਦੇ ਇਹਨਾਂ ਦਾ ਤਿਲਕ, ਜੰਜੂ, ਇਹਨਾਂ ਦੀ ਬੋਦੀ ਲਾਹੀ ਜਾ ਰਹੀ ਹੈ, ਜਨੇਊ ਲਾਹਿਆ ਜਾ ਰਿਹਾ ਤੇ ਇਹਨਾਂ ਦਾ ਕਤਲੇਆਮ ਕੀਤਾ ਜਾ ਰਿਹਾ। ਔਰੰਗਜ਼ੇਬ ਕਹਿੰਦਾ ਜਾਂ ਮੁਸਲਮਾਨ ਬਣੋ ਤੇ ਨਹੀਂ ਤੇ ਫਿਰ ਤੁਹਾਨੂੰ ਖਤਮ ਕਰ ਦਿੱਤਾ ਜਾਵੇਗਾ। ਤੇ ਗੋਬਿੰਦ ਰਾਏ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਆਪਣੇ ਪਿਤਾ ਜੀ ਨੂੰ ਕਹਿੰਦੇ ਨੇ, ਫਿਰ ਇਹਨਾਂ ਦਾ ਬਚਾਅ ਕਿੱਦਾਂ ਹੋ ਸਕਦਾ? ਤੇ ਕਹਿੰਦੇ ਕੋਈ ਮਹਾਂਪੁਰਸ਼ ਆਪਣੀ ਬਲੀ ਦੇਵੇ। ਗੋਬਿੰਦ ਰਾਏ ਕਹਿੰਦੇ ਨੇ, ਫਿਰ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕਿਹੜਾ ਹੋ ਸਕਦਾ? ਤੇ ਬੇਟਾ, ਤੇਰੀ ਉਮਰ ਛੋਟੀ ਆ, ਯਤੀਮ ਹੋ ਜਾਏਗਾ। ਤੇ ਗੋਬਿੰਦ ਰਾਏ ਕਹਿੰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਪਿਤਾ ਜੀ, ਜੇ ਹਿੰਦੁਸਤਾਨ ਦਾ ਹਿੰਦੂ ਯਤੀਮ ਹੋਣ ਤੋਂ ਬਚ ਜਾਵੇ ਤੇ ਮੇਰੇ ਇੱਕ ਯਤੀਮ ਹੋਣ ਦੇ ਨਾਲ ਕੀ ਫਰਕ ਪੈਂਦਾ ਹੈ? ਇਹ ਗੱਲ ਦੇ ਵਿੱਚ ਬਹੁਤ ਵੱਡਾ ਵਜ਼ਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿ ਬੇਟਾ, ਮੈਨੂੰ ਤੇਰੇ ਤੋਂ ਆਸ ਵੀ ਇਹੀ ਸੀ। ਅਖੀਰ ਵਿੱਚ ਫੈਸਲਾ ਹੋਇਆ, ਪੰਡਤਾਂ ਨੂੰ ਕਿਹਾ ਵੀ ਤੁਸੀਂ ਜਾਓ, ਔਰੰਗਜ਼ੇਬ ਨੂੰ ਕਹਿ ਦਿਓ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਾਡੇ ਗੁਰੂ ਹੈ, ਜੇ ਉਹ ਇਸਲਾਮ ਕਬੂਲ ਲੈਣਗੇ ਤੇ ਅਸੀਂ ਫਿਰ ਇਸਲਾਮ ਜਿਹੜਾ ਹੈ ਕਬੂਲ ਕਰ ਲਵਾਂਗੇ। ਔਰੰਗਜ਼ੇਬ ਨੇ ਕਿਹਾ ਤੇ ਕੰਮ ਬੜਾ ਸੌਖਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਨੂੰ ਨੀਂਦਰ ਰੱਖਿਆ ਜਾਂਦਾ ਹੈ, ਪਿੰਜਰੇ 'ਚ ਬੰਦ ਕੀਤਾ ਜਾਂਦਾ ਹੈ।
ਡਰਾਵਣੀ ਹਵੇਲੀ 'ਚ ਰੱਖਿਆ ਜਾਂਦਾ ਹੈ। ਉਹਨਾਂ ਨੂੰ ਭੁੱਖੇ ਰੱਖਿਆ ਗਿਆ, ਉਹਨਾਂ ਨੂੰ ਨੀਂਦਰੇ ਰੱਖਿਆ ਗਿਆ, ਉਹਨਾਂ ਨੂੰ ਤਸੀਹੇ ਦਿੱਤੇ ਗਏ, ਉਹਨਾਂ ਨੂੰ ਪਿੰਜਰੇ 'ਚ ਬੰਦ ਕੀਤਾ ਗਿਆ। ਉਹਨਾਂ ਦੇ ਸਾਹਮਣੇ ਉਹਨਾਂ ਦੇ ਸਿੱਖ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਕਿਹਾ ਗਿਆ ਕਿ ਜਿਹੜਾ ਪਿੰਜਰੇ 'ਚ ਬੈਠਾ ਤੁਹਾਡਾ ਗੁਰੂ, ਇਹਦੇ ਵੱਲ ਪਿੱਠ ਕਰ ਲਓ ਤੇ ਇਸਲਾਮ ਕਬੂਲ ਕਰੋ ਤੇ ਜ਼ਿੰਦਗੀਆਂ ਮਾਣੋ। ਤੇ ਭਾਈ ਦਿਆਲਾ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਉਹਨਾਂ ਨੇ ਤਿੰਨਾਂ ਨੇ ਗੱਲ ਕਹੀ ਕਿ ਪਿੰਜਰੇ 'ਚ ਬੈਠਾ ਸਾਡਾ ਗੁਰੂ ਹੈ, ਉਹਦੇ ਤੋਂ ਜਿੰਦ ਕੁਰਬਾਨ, ਕਈ ਜ਼ਿੰਦਗੀਆਂ ਕੁਰਬਾਨ। ਇਹੋ ਜਿਹੀ ਜ਼ਿੰਦਗੀ ਸਾਨੂੰ ਨਹੀਂ ਚਾਹੀਦੀ ਜਿਹੜੀ ਅਸੀਂ ਗੁਰੂ ਤੋਂ ਬੇਮੁਖ ਹੋ ਕੇ ਜੀਵੀਏ। ਭਾਈ ਦਿਆਲੇ ਨੂੰ ਗੁਰੂ ਸਾਹਿਬਾਂ ਦੇ ਸਾਹਮਣੇ ਗੁਰੂ ਨੂੰ ਡਰਾਉਣ ਵਾਸਤੇ ਕਿ ਸ਼ਾਇਦ ਗੁਰੂ ਘਬਰਾ ਜੇ, ਗੁਰੂ ਡਰ ਜੇ। ਜਿਹੜਾ ਗੁਰੂ ਕਹਿੰਦਾ ਹੋਵੇ, "ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ।" ਨਾ ਕਿਸੇ ਨੂੰ ਅਸੀਂ ਡਰਾਉਂਦੇ ਆਂ ਤੇ ਨਾ ਕਿਸੇ ਤੋਂ ਅਸੀਂ ਡਰਦੇ ਆਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ 'ਚ ਉਬਾਲਿਆ ਗਿਆ ਤੇ ਤਸੀਹੇ ਦੇ ਕੇ ਸ਼ਹੀਦ ਕੀਤਾ। ਸਿੱਖ ਬਾਣੀ ਪੜ੍ਹਦਾ ਗਿਆ ਤੇ ਦੱਸਦਾ ਰਿਹਾ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਹੀ ਮੇਰੇ ਗੁਰੂ ਹੈ। ਸ਼ਹਾਦਤ ਹੋਈ। ਭਾਈ ਮਤੀ ਦਾਸ ਨੂੰ ਆਰੇ ਨਾਲ ਦੋ ਫਾੜ ਕਰ ਦਿੱਤਾ ਜਲਾਦਾਂ ਨੇ। ਇਹ ਸੀ ਮਨੁੱਖੀ ਅਧਿਕਾਰਾਂ ਦਾ ਕਤਲ। ਮਨੁੱਖ ਦੇ ਲਿਖਣ ਤੇ ਪਾਬੰਦੀ, ਬੋਲਣ ਤੇ ਪਾਬੰਦੀ, ਸੋਚਣ ਤੇ ਪਾਬੰਦੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਹੱਕ ਲੈ ਕੇ ਦੇਣਾ ਚਾਹੁੰਦੇ ਆ। ਜਿਨ੍ਹਾਂ ਨੂੰ ਹੱਕ ਲੈ ਕੇ ਦਿੱਤੇ, ਅੱਜ ਉਹੀ ਹੱਕਾਂ ਦੇ ਡਾਕੇ ਮਾਰਨ ਡਏ ਆ। ਉਦੋਂ ਗੁਲਾਮ ਸੀ, ਅੱਜ ਆਜ਼ਾਦ ਹੋ ਗਏ। ਤੇ ਜਿਨ੍ਹਾਂ ਨੇ ਆਜ਼ਾਦੀ ਵਾਸਤੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਟਿੱਚ ਸਮਝਦੇ ਆ। ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਮਹਾਨ ਸ਼ਹਾਦਤ ਜਿਹੜੀ ਹੈ, ਤਿਲਕ ਨੂੰ, ਜੰਜੂ ਨੂੰ, ਜਿਹਦੇ ਵਿੱਚ ਕੋਈ ਵਿਸ਼ਵਾਸ ਨਹੀਂ, ਕੋਈ ਅਕੀਦਾ ਨਹੀਂ, ਉਹ ਕਹਿੰਦੇ, ਔਰੰਗਜ਼ੇਬ, ਜੇ ਅਸੀਂ ਜ਼ਬਰਦਸਤੀ ਕਿਸੇ ਨੂੰ ਪਾਉਣ ਨਹੀਂ ਦੇਣਾ ਤੇ ਜ਼ਬਰਦਸਤੀ ਤੈਨੂੰ ਅਸੀਂ ਲਾਹੁਣ ਵੀ ਨਹੀਂ ਦੇਣਾ। ਸਾਡੀ ਜਿੰਦ ਕੁਰਬਾਨ, ਸਾਡੀ ਜਾਨ ਕੁਰਬਾਨ। ਭਾਈ ਮਤੀ ਦਾਸ ਨੂੰ ਆਰੇ ਨਾਲ ਦੋ ਫਾੜ ਕਰ ਦਿੱਤਾ ਗਿਆ। ਅਰਧੋ ਅਰਧ ਚਿਰਾਇ ਸੋ ਆਰਾ, ਪਰਿਓ ਪ੍ਰਿਥਵੀ ਪਰ ਹਵੈ ਦੋ ਧਾਰਾ, ਦੋਨੋਂ ਤਨ ਤੇ ਜਪਜੀ ਪਰੈ। ਤੇ ਸਿੱਖ ਦੇ ਸਰੀਰ ਜਿਹੜਾ ਸੀ ਦੋ ਹਿੱਸਿਆਂ ਦੇ ਵਿੱਚ ਸਾਹਮਣੇ ਪਿਆ ਆ ਤੇ ਆਵਾਜ਼ ਆ ਰਹੀ ਹੈ ਜਪਜੀ ਸਾਹਿਬ ਦੇ ਪਾਠ ਦੀ ਅਖੀਰ ਵਿੱਚ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਮਤੀ ਦਾਸ ਦੀ ਸ਼ਹਾਦਤ ਹੋਈ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ, ਭਾਈ ਸਤੀ ਦਾਸ ਜੀ, ਜਿਹੜੇ ਭਾਈ ਮਤੀ ਦਾਸ ਦੇ ਜਿਹੜੇ ਸੀ ਭਰਾ ਸੀ। ਹੁਣ ਤੁਸੀਂ ਵੇਖੋ ਕਿ ਉਹਨਾਂ ਨੂੰ ਰੂੰ ਦੇ ਵਿੱਚ ਪਿੰਜ ਦਿੱਤਾ ਗਿਆ। ਸਿੱਖ ਨੇ ਸਿੱਧੀ ਸਿੱਖੀ ਸਿਦਕ ਨਿਭਾਇਆ। ਤੇ ਜਿਹੜੀ ਸਿੱਖ ਅਸੀਂ ਅਰਦਾਸ ਕਰਦੇ ਹਾਂ ਰੋਜ਼, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਆਰਿਆਂ ਨਾਲ ਦੋ ਫਾੜ ਹੋਏ, ਦੇਗਾਂ 'ਚ ਉਬਲੇ, ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਉਹ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਉਹਨਾਂ ਦੀ ਮਹਾਨ ਕਮਾਈ ਜਿਹੜੀ ਹੈ, ਉਹ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਹੈ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਦਾ, ਅਰਦਾਸ ਕਰਦਾ ਹੈ, ਕਿਉਂਕਿ ਕਮਾਈ ਬੜੀ ਵੱਡੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬਾਅਦ ਵਿੱਚ ਅਸੀਂ ਤਾਂ ਉਹਨਾਂ ਨੂੰ ਭੋਰੇ 'ਚ ਵਿਖਾ ਛੱਡਿਆ, ਬਾਬੇ ਬਕਾਲੇ ਭੋਰੇ 'ਚ ਰਹੇ ਆ। ਅਸੀਂ ਇਹ ਨਹੀਂ ਦੱਸਿਆ ਕਿ ਉਸ ਟਾਈਮ ਦੇ ਉੱਤੇ ਉਹ ਔਰੰਗਜ਼ੇਬ ਦਾ ਸ਼ਿਕਾਰ ਹੋਏ, ਹੋਰ ਜਿਹੜੇ ਹਿੰਦੂ ਸੀ, ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਕੋਲ ਗਏ, ਉਹਨਾਂ ਦੇ ਸਥਾਨਾਂ ਤੇ ਗਏ, ਉਹਨਾਂ ਨੇ ਕਿਹਾ, ਤਕੜੇ ਹੋਵੋ, ਗੁਰੂ ਨਾਨਕ ਦਾ ਘਰ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਅਧਿਕਾਰ ਜਿਹੜੇ ਨੇ ਉਹ ਖੋਹਣ ਨਹੀਂ ਦਿੰਦੇ, ਆਪਣੀ ਜਾਨ ਨਿਛਾਵਰ ਕਰ ਦਿਆਂਗੇ। ਢਾਕੇ ਬੰਗਾਲ ਜਾ ਕੇ ਗੁਰੂ ਸਾਹਿਬਾਂ ਨੇ ਦੋ ਰਾਜਿਆਂ ਦੀ ਆਪਸ ਵਿੱਚ ਸੁਲ੍ਹਾ ਕਰਾਈ ਤੇ ਰਾਜਿਆਂ ਕਿਹਾ, ਸੱਚੇ ਪਾਤਸ਼ਾਹ ਮਹਾਰਾਜ, 200 ਸਾਲ ਬਾਅਦ ਦਰਸ਼ਨ ਹੋਏ ਹੈ, ਸਾਡੇ ਵੱਡੇ ਵਡੇਰੇ ਤੁਹਾਡੇ ਸਿੱਖ, ਸਾਡੀ ਆਸਥਾ ਤੁਹਾਡੇ ਵਿੱਚ, ਤੁਸੀਂ ਜਿਹੜੇ ਵੀ ਹੱਦ ਬੰਨੀ ਕਰਦੇ ਗਏ ਉਹ ਸਾਨੂੰ ਪ੍ਰਵਾਨ ਹੈ। ਜਿੱਥੇ ਖੂਨ ਖਰਾਬਾ ਹੋਣਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੁਲ੍ਹਾ ਸਫਾਈ ਕਰਾ ਦਿੱਤੀ, ਹੱਦ ਬੰਨੀ ਕਰ ਦਿੱਤੀ, ਦੋਨਾਂ ਰਾਜਿਆਂ ਦੀ ਆਪਸ ਵਿੱਚ ਗਲਵੱਕੜੀ ਪਾ ਦਿੱਤੀ। ਤੇ ਗੋਬਿੰਦ ਰਾਏ 32 ਸਾਲ ਦਾ ਇੰਤਜ਼ਾਰ ਮਾਤਾ ਗੁਜਰ ਕੌਰ ਦਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਤੇ 5 ਸਾਲ ਬਾਅਦ ਜਾ ਕੇ ਬੱਚੇ ਨੂੰ ਮਿਲਦੇ ਨੇ, ਕਿਉਂਕਿ ਧਰਮ ਪਹਿਲਾਂ ਸੀ ਤੇ ਪਰਿਵਾਰ ਬਾਅਦ ਵਿੱਚ ਰੱਖਿਆ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਹਿੰਦੁਸਤਾਨ ਦੀ ਬੋਦੀ ਟੋਪੀ ਦੀ ਖਾਤਰ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕਲੂ ਮੈਂ ਸਾਕਾ।
ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀਸ ਨ ਉਚਰੀ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ। ਗੁਰੂ ਸਾਹਿਬਾਂ ਦੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਕਿ ਗੁਰੂ ਡਰ ਜਾਵੇਗਾ। ਫਿਰ ਜਲਾਦ ਗੁਰੂ ਸਾਹਿਬਾਂ ਦੇ ਕੋਲ ਆਇਆ ਕਿ ਜੋ ਹਸ਼ਰ ਇਹਨਾਂ ਦਾ ਹੋਇਆ, ਉਹ ਤੁਹਾਡਾ ਹੋਵੇਗਾ। ਤੁਸੀਂ ਦੱਸੋ ਕਿ ਪੀਰ ਬਣ ਕੇ ਰਹਿਣਾ ਚਾਹੁੰਦੇ ਹੋ ਇਸਲਾਮ ਦੇ ਵਿੱਚ? ਗੁਰਦੇਵ ਕਹਿੰਦੇ ਕਿ ਧਰਮ ਦੀ ਮੌਤ ਹੋ ਜਾਏਗੀ। ਅਖੀਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਦੇ ਚਾਂਦਨੀ ਚੌਕ ਵਿਖੇ, ਜਿਹਦੀ ਅੱਜ ਗੱਲ ਕਰਦੇ ਨੇ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਜਾਵੇ ਚੌਂਕ ਦਾ ਨਾਂ, ਇਹ ਤਾਂ ਆਪ ਰੱਖਣਾ ਚਾਹੀਦਾ ਨਾ। ਜਿਨ੍ਹਾਂ ਦੀ ਬੋਦੀ ਬਚੀ, ਟੋਪੀ ਬਚੀ, ਤਿਲਕ ਬਚਿਆ, ਉਹਨਾਂ ਨੂੰ ਆਪ ਵੇਖਣਾ ਚਾਹੀਦਾ ਕਿ ਅਸੀਂ ਰੱਖੀਏ। ਸਰਕਾਰਾਂ ਮਨਾ ਰਹੀਆਂ ਨੇ ਸਾਰੇ ਸਕੂਲਾਂ, ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ। ਇਹ ਸਾਡੇ ਹੱਕਾਂ ਤੇ ਡਾਕੇ ਤੇ ਮਾਰ ਰਹੇ ਆ, ਮਨੁੱਖੀ ਅਧਿਕਾਰਾਂ ਦੇ। ਪੰਜਾਬ ਯੂਨੀਵਰਸਿਟੀ ਖੋਹਣ ਨੂੰ ਤੁਰੇ ਫਿਰਦੇ ਨੇ, ਚੰਡੀਗੜ੍ਹ ਖੋਹ ਲਿਆ, ਪੰਜਾਬੀ ਸੂਬਾ ਲੰਗੜਾ ਕਰ ਦਿੱਤਾ। ਇਹਨਾਂ ਨੂੰ ਚਾਹੀਦਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਹਿਸਟਰੀ ਜਿਹੜੀ ਹੈ ਯੂਨੀਵਰਸਿਟੀ ਕਾਲਜਾਂ ਵਿੱਚ ਸਾਰਿਆਂ 'ਚ ਪੜ੍ਹਾਈ ਜਾਵੇ ਵੀ ਆਹ ਵੇਖੋ, ਦੁਨੀਆ ਦੇ ਉੱਤੇ ਇਹੋ ਜਿਹੀ ਸ਼ਹਾਦਤ ਜਿਹੜੀ ਹੈ ਕੋਈ ਮਿਲਦੀ ਹੈ ਕਿ ਏਡਾ ਵੱਡਾ ਕਾਰਨਾਮਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤਾ। ਤਾਂ ਮਨਾਉਣ ਦਾ ਫਾਇਦਾ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਸਰਕਾਰਾਂ ਨਾ ਕਰਨ, ਇਹ ਗੁਰੂ ਤੇਗ ਬਹਾਦਰ ਮਹਾਰਾਜ ਕੋਲੋਂ ਸਿੱਖਣ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਲਾਸਾਨੀ ਸ਼ਹਾਦਤ ਇਹ ਹੈ, ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਕਰਤਾਰਪੁਰ ਸਾਹਿਬ ਜੰਗ 'ਚ ਭਾਗ ਲਿਆ, ਤੇਗ ਦੇ ਜੌਹਰ ਦਿਖਾਏ। ਇਤਿਹਾਸਕਾਰ ਕਹਿੰਦੇ ਨੇ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਨਾਮ ਬਚਪਨ ਦਾ ਤਿਆਗਮਲ ਸੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੇਖਿਆ, ਕਹਿੰਦੇ ਤਿਆਗਮਲ ਨਹੀਂ, ਇਹ ਤੇ ਤੇਗ ਬਹਾਦਰ ਹੈ, ਇਹ ਤੇ ਤੇਗ ਦਾ ਧਣੀ ਹੈ। ਤੇ ਸਹਿਣਸ਼ੀਲਤਾ ਉਹਦੇ ਉਹਨਾਂ 'ਚ ਇੰਨੀ ਸੀ ਕਿ ਜਦੋਂ ਧੀਰਮਲ ਨੇ ਮੱਥੇ 'ਚ ਗੋਲੀ ਮਾਰੀ ਸੀ ਨਾ, ਤੇ ਕਿਹਾ ਸੀ, "ਧੀਰਮਲ ਭਲੋ, ਭਲੋ, ਤੇ ਧੀਰਮਲ ਰੱਬ ਤੇਰਾ ਭਲਾ ਕਰੇ, ਅਕਾਲ ਪੁਰਖ ਤੇਰਾ ਭਲਾ ਕਰੇ, ਅਸੀਂ ਕਹਿੰਦੇ ਹਾਂ ਜੀ ਤੇਰਾ ਰਹੇ ਕੱਖ ਨਾ।" ਮੱਥੇ 'ਚ ਗੋਲੀ ਮਾਰਨ ਵਾਲੇ ਨੂੰ ਕਹਿੰਦੇ ਨਾ, ਰੱਬ ਤੇਰਾ ਭਲਾ ਕਰੇ, ਲੁੱਟ ਕੇ ਸਾਰਾ ਕੁਝ ਲੈ ਗਿਆ ਸੀ। ਬਾਬਾ ਮੱਖਣ ਸ਼ਾਹ ਲੁਬਾਣਾ ਸਾਰਾ ਕੁਝ ਲੈ ਕੇ ਵਾਪਸ ਲੈ ਆਇਆ ਸੀ ਤੇ ਮਹਾਰਾਜ ਕਹਿਣ ਲੱਗੇ ਵੀ ਇਹਨੂੰ ਵਾਪਸੀ ਦੇ ਦਿਓ, ਇਹਦੀ ਹਵਸ ਪੂਰੀ ਹੋ ਜੇ, ਕੋਈ ਗੱਲ ਨਹੀਂ, ਰੱਬ ਇਹਦਾ ਭਲਾ ਕਰੇ। ਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਅੰਮ੍ਰਿਤਸਰ ਗਏ ਆ ਤੇ ਪੁਜਾਰੀਆਂ ਨੇ ਦਰਵਾਜ਼ੇ ਬੰਦ ਕਰ ਲਏ ਸੀ। ਮਹਾਰਾਜ ਕਹਿੰਦੇ ਮੱਥਾ ਟੇਕਣਾ, ਕਹਿੰਦੇ ਨੇ ਤੁਸੀਂ ਕਬਜ਼ਾ ਕਰਨ ਆਏ ਹੋ। ਮਹਾਰਾਜ ਹੱਸ ਪਏ। ਗੁਰੂ ਪਾਤਸ਼ਾਹ ਕਹਿੰਦੇ ਅਸੀਂ ਕਬਜ਼ਾ ਨਹੀਂ ਕਰਦੇ। ਨਹੀਂ ਦਰਸ਼ਨ ਕਰਨ ਦਿੱਤੇ।
ਮਹਾਰਾਜ ਕਹਿੰਦੇ, ਜਿੱਥੇ ਸਾਡਾ ਜਨਮ ਹੋਇਆ, ਸਾਨੂੰ ਉੱਥੇ ਜਾਣ ਦਿਓ। ਕਹਿੰਦੇ, ਨਹੀਂ, ਉੱਥੇ ਵੀ ਨਹੀਂ ਜਾਣ ਦੇਣਾ। ਸਤਿਗੁਰੂ ਪਾਤਸ਼ਾਹ ਉੱਥੋਂ ਫਿਰ ਦਰਸ਼ਨ ਕਰਨ ਤੋਂ ਬਗੈਰ ਹੀ ਵੱਲੇ ਆ ਗਏ ਨੇ। ਤੇ ਵੱਲਾ ਗੁਰੂ ਕਾ ਗੱਲਾ, ਇੱਥੇ ਮਾਵਾਂ ਭੈਣਾਂ ਧੀਆਂ ਨੇ ਬੜੀ ਸੇਵਾ ਕੀਤੀ ਤੇ ਮਾਈਆਂ ਰੱਬ ਰਜਾਈਆਂ ਤੇ ਭਗਤੀ ਲਾਈਆਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ, ਮਹਾਰਾਜ ਨੇ ਕਿਹਾ ਸੀ, "ਨਹਿ ਮਸੰਦ ਤੁਮ ਅੰਮ੍ਰਿਤਸਰੀਏ।" ਅਸੀਂ ਤੇ ਸਿੱਧਾ ਹੀ ਕਹਿ ਦੇਣਾ ਨਾ, ਅੰਮ੍ਰਿਤਸਰੀਏ ਦੇ ਅੰਦਰ ਸੜੀਏ, ਏਦਾਂ ਨਹੀਂ ਹੁੰਦਾ। ਇਤਿਹਾਸਕਾਰ ਕਹਿੰਦਾ ਹੈ, "ਨਹਿ ਮਸੰਦ ਤੁਮ ਅੰਮ੍ਰਿਤਸਰੀਏ", ਤੁਸੀਂ ਅੰਮ੍ਰਿਤਸਰ ਦੇ ਮਸੰਦ ਨਹੀਂ ਹੋ। ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ, ਤੁਸੀਂ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਤੁਹਾਡਾ ਅੰਦਰ ਸੜ ਚੁੱਕਾ ਹੈ। ਈਰਖਾ, ਜੈਲਸੀ ਤੇ ਨਿੰਦਿਆ ਕਰਕੇ ਤੁਹਾਡੇ ਅੰਦਰ ਜਿਹੜੇ ਨੇ, ਇਹ ਕਾਲੇ ਹੋ ਚੁੱਕੇ ਨੇ, ਸੜ ਚੁੱਕੇ ਨੇ, ਸੁਆਹ ਹੋ ਚੁੱਕੇ ਨੇ। ਤੇ ਤੁਸੀਂ ਅੰਮ੍ਰਿਤਸਰ ਦੇ ਮਸੰਦ ਨਹੀਂ ਹੈ, ਮਸੰਦ ਤੇ ਬੜਾ ਪਵਿੱਤਰ ਨਾਂ ਹੈ। ਤੇ ਤੁਸੀਂ ਮਸੰਦਾਂ ਦੇ ਨਾਂ ਨੂੰ ਦਾਗ ਲਾ ਰਹੇ ਹੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਦੋਂ ਵਿਆਹ ਹੋਇਆ ਸੀ ਤੇ ਗੁਰੂ ਸਾਹਿਬ ਦੇ ਸਹੁਰਾ ਸਾਹਿਬ ਨੇ ਕਿਹਾ ਸੀ ਕਿ ਮੇਰੇ ਕੋਲ ਬੇਟੀ ਹੈ, ਹੋਰ ਕੁਝ ਨਹੀਂ। ਤੇ ਮਹਾਰਾਜ ਨੇ ਗਲ 'ਚ ਲੈ ਕੇ ਆਪਣੇ ਸਹੁਰਾ ਸਾਹਿਬ ਨੂੰ ਕਿਹਾ ਸੀ, "ਲਾਲ ਚੰਦ ਤੁਮ ਸਭ ਕੁਛ ਦੀਨਾ, ਤੁਮ ਦੀਨੋ ਸਗਲ ਬਿਸਾਲਾ, ਜਿਨ ਤਨਜਾ ਦਾਨ ਕੀਨ, ਤਿਨ ਪਾਛੈ ਕਿਆ ਰਖ ਲੀਨ।" ਅੱਜ ਦੀ ਲਾਹਨਤੀ ਦਾਜ ਮੰਗਣ ਵਾਲਿਆਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਚੋਂ ਸਿੱਖਿਆ ਲੈਣੀ ਚਾਹੀਦੀ ਹੈ। ਮਹਾਰਾਜ ਕਹਿਣਗੇ, ਜਿਹਨੇ ਬੱਚੀ ਦੇ ਦਿੱਤੀ, ਜਿਹਨੇ ਪਾਲ ਕੇ ਬੇਟੀ ਦੇ ਦਿੱਤੀ, ਉਹਨੇ ਪਿੱਛੇ ਰੱਖਿਆ ਕੀ ਹੈ? ਤੇ ਜਦੋਂ ਇਹ ਸਿੱਖ ਦਾਜ ਮੰਗਦੇ ਨੇ ਮੂੰਹ ਅੱਡ ਅੱਡ ਕੇ, ਤੇ ਜਾਂ ਹੁਣ ਬਹਾਨੇ ਬੜੇ ਤਰੀਕੇ ਦੇ ਬਣਦੇ ਨੇ, ਨਹੀਂ ਚੰਗਾ ਦਾਜ ਰਹਿਣ ਦਿਓ ਤੇ ਤੁਸੀਂ ਨਾ ਰੋਟੀ ਪਾਣੀ ਵਧੀਆ ਕਰ ਦਿਓ, ਦਾਲ ਰੋਟੀ ਖਾ ਲਓ। ਉਹ ਪੈਲਸਾਂ ਦੇ ਵਿੱਚ 10-10, 15-15 ਲੱਖ ਰੁਪਈਆ ਲੜਕੀ ਵਾਲਿਆਂ ਦਾ ਇਹ ਬਰਬਾਦ ਕਰਕੇ ਸੁੱਟ ਦਿੰਦੇ ਨੇ। ਉਹ ਵਿਚਾਰਾ ਗਰੀਬ ਬਾਪ ਕਰਜ਼ੇ ਲਾਹੁੰਦਾ ਰਹਿੰਦਾ ਹੈ। ਇਹਨਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸਿੱਖਿਆ ਵੱਲ ਬਿਲਕੁਲ ਕੋਈ ਧਿਆਨ ਨਹੀਂ ਵੀ ਸਾਨੂੰ ਗੁਰੂ ਨੇ ਸਿੱਖਿਆ ਕੀ ਦਿੱਤੀ ਸੀ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਟੋਪੀ, ਜੰਝੂ, ਬੋਦੀ, ਜਨੇਊ ਦੀ ਖਾਤਰ ਇਹ ਹਿੰਦੂਆਂ ਦਾ ਲੈ ਰਿਹਾ ਸੀ। ਤੇ ਮਹਾਰਾਜ ਨੇ ਕਿਹਾ ਵੀ ਅਸੀਂ ਇਹਨਾਂ ਦੀ ਬਾਂਹ ਫੜੀ ਹੈ, ਅਸੀਂ ਆਪਣੀ ਜਾਨ ਨਿਛਾਵਰ ਕਰ ਦੇਵਾਂਗੇ। ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਗੁਰੂ ਸਾਹਿਬਾਂ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਗਿਆ। ਤੇ ਬਾਬਾ ਮੱਖਣ ਸ਼ਾਹ ਲੁਬਾਣਾ, ਲੱਖੀ ਸ਼ਾਹ ਵਣਜਾਰਾ, ਭਾਈ ਉਦੈ ਸਿੰਘ ਵਰਗੇ ਗੁਰਸਿੱਖ, ਭਾਈ ਜੈਤੇ ਵਰਗੇ ਇਹ ਮਹਾਨ ਗੁਰਸਿੱਖ ਜਿਹੜੇ ਸੀ, ਭਾਈ ਲੱਖੀ ਸ਼ਾਹ ਵਣਜਾਰੇ ਨੇ ਸੀਸ ਨੂੰ ਆਪਣੇ ਧੜ ਨੂੰ ਚੱਕਿਆ, ਉਹਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ, ਜਿੱਥੇ ਗੁਰਦੁਆਰਾ ਰਕਾਬਗੰਜ ਹੈ। ਤੇ ਭਾਈ ਜੈਤਾ ਮਹਾਨ ਗੁਰੂ ਦਾ ਸਿੱਖ ਜਿਹੜਾ ਸੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਹੈ, ਇਹੋ ਜਿਹੇ ਗੁਰੂ ਹੈ ਜਿਨ੍ਹਾਂ ਦਾ ਸੰਸਕਾਰ ਦੋ ਥਾਂ ਤੇ ਹੋਇਆ। ਕੇਵਲ ਸੀਸ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਹਿਲਾ ਨਜ਼ਰਾਨਾ ਮਿਲਿਆ ਸੀ ਆਪਣੇ ਬਾਪ ਦਾ, ਇਹ ਧੜ ਤੋਂ ਬਗੈਰ ਸੀਸ। ਤੇ ਮੇਰੇ ਪਾਤਸ਼ਾਹ ਨੇ ਫਿਰ ਜਦੋਂ ਭਾਈ ਰੰਗਰੇਟਾ ਲੈ ਕੇ ਆਇਆ ਭਾਈ ਜੈਤਾ, ਭਾਈ ਜੀਵਨ ਸਿੰਘ, ਤੇ ਛਾਤੀ ਨਾਲ ਲਾ ਕੇ ਕਿਹਾ ਸੀ, "ਪੁੱਤਰਾ ਰੰਗਰੇਟਾ, ਤੂੰ ਗੁਰੂ ਕਾ ਬੇਟਾ, ਤਨ ਮਨ ਕੀਤਾ ਗੁਰੂ ਨੂੰ ਭੇਟਾ, ਕਿ ਅਸਲੀ ਬੇਟਾ ਹੋਣ ਦਾ ਫਰਜ਼ ਤੂੰ ਨਿਭਾਇਆ ਤੇ ਬੇਟਾ ਤੂੰ ਗੁਰੂ ਦੀ ਖੁਸ਼ੀ ਲੈ ਗਿਆ।" ਤੇ ਐਸਾ ਮਹਾਨ ਗੁਰੂ ਹੈ ਜਿਹਨੇ ਮੁਸੀਬਤ ਬਣੀ ਹਿੰਦੁਸਤਾਨ ਦੇ ਹਿੰਦੂ ਉੱਤੇ ਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਅੱਜ ਇਹ ਯਾਦ ਰੱਖਣਾ ਚਾਹੀਦਾ ਸਾਨੂੰ, ਉਹਨਾਂ ਦੀ ਹਿਸਟਰੀ ਪੜ੍ਹਾਈਏ ਸਕੂਲਾਂ ਵਿੱਚ, ਪਤਾ ਲੱਗੇ ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਏਡੀ ਵੱਡੀ, ਹਿੰਦੂ ਵੀਰ ਬੜੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਸੀ। ਕਹਿੰਦੇ, ਏਡੀ ਵੱਡੀ ਕੁਰਬਾਨੀ ਅਸੀਂ ਦੇਣ ਨਹੀਂ ਦੇ ਸਕਦੇ। ਹਾਂ, ਠੀਕ ਹੈ, ਕੁਝ ਕੁ ਲੋਕ ਹੁੰਦੇ ਨੇ ਇਹ ਸੌੜੀ ਮਾਨਸਿਕਤਾ ਵਾਲੇ, ਘਟੀਆ ਸੋਚ ਵਾਲੇ, ਜਿਹੜੇ ਨਹੀਂ ਸਮਝ ਪਾਉਂਦੇ। ਜਿਹੜੇ ਸੱਚੇ ਸੁੱਚੇ ਵੀਰ, ਹਿੰਦੂ ਵੀਰ ਨੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਉਹ ਹਮੇਸ਼ਾ ਗੁਰੂ ਦੇ ਰਿਣੀ ਨੇ। ਮੈਂ ਕਹਿਣਾ ਹੁੰਦਾ ਕਿ ਸਾਰਿਆਂ ਨਾਲੋਂ ਵੱਧ ਤੇ ਇਹਨਾਂ ਨੂੰ ਮਨਾਉਣਾ ਚਾਹੀਦਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਮਹਾਨ ਸ਼ਹਾਦਤ 350 ਸਾਲਾ ਸ਼ਤਾਬਦੀ ਦੇ ਰੂਪ ਵਿੱਚ ਜੋ ਮਨਾਈ ਜਾ ਰਹੀ ਹੈ, ਉਹਨਾਂ ਤੋਂ ਸਾਨੂੰ ਇਹੋ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਜੋ ਉਹਨਾਂ ਨੇ ਸਾਨੂੰ ਰਸਤਾ ਦੱਸਿਆ ਧਰਮ ਦਾ, ਵੀ ਜਦੋਂ ਕਿਸੇ ਨਾਲ ਬਚਨ ਕਰ ਲਈਏ ਤੇ ਬਚਨ ਨਿਭਾ ਦਈਏ, ਜਿਹਦੀ ਬਾਂਹ ਫੜੀਏ ਉਹਦੀ ਬਾਂਹ ਨਾ ਛੱਡੀਏ। ਉਹਨਾਂ ਦੀ ਸਿੱਖਿਆ ਜਿਹੜੀ ਹੈ, ਉਹਨੂੰ ਆਪਾਂ ਹਿਰਦੇ 'ਚ ਵਸਾਈਏ। ਮਹਾਰਾਜ ਕਹਿੰਦੇ ਨੇ, ਜਨ ਨਾਨਕ ਇਹ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਇਹ ਕੋਈ ਸੌਖਾ ਰਸਤਾ ਨਹੀਂ ਹੈ ਤੇ ਇਹ ਕੋਈ ਗੁਰਮੁਖ ਪਿਆਰੇ ਜਿਹੜੇ ਉਹ ਸਮਝ ਪਾਉਂਦੇ ਨੇ। ਗੁਰੂ ਸਾਹਿਬਾਂ ਦੀ ਜਿਹੜੀ ਸ਼ਤਾਬਦੀ ਹੈ, ਇਹ ਮਨਾਉਣ ਦਾ ਤਾਂ ਹੀ ਫਾਇਦਾ ਹੋਵੇਗਾ, ਅਸੀਂ ਗੁਰੂ ਸਾਹਿਬਾਂ ਨੇ ਜੋ ਕਿਹਾ ਹੈ, ਉਹਨਾਂ ਦੇ ਜੀਵਨ ਵਿੱਚੋਂ ਇਹ ਕਿਣਕਾ ਮਾਤਰ ਆਪਣੀ ਜ਼ਿੰਦਗੀ 'ਚ ਵਸਾ ਸਕੀਏ, ਸਾਡਾ ਲੋਕ ਤੇ ਪਰਲੋਕ ਸੁਹੇਲਾ ਹੋ ਜੇ। ਅਸੀਂ ਰੋਜ਼ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਨੌ ਨਿਧੀਆਂ ਤੇ 18 ਸਿੱਧੀਆਂ ਗੁਰੂ ਨੂੰ ਸਿਮਰਦਿਆਂ ਹੀ ਜਿਹੜੀਆਂ ਨੇ, ਉਹ ਅੱਗੇ ਪਿੱਛੇ ਪਰਕਰਮਾ ਕਰਦੀਆਂ ਫਿਰਦੀਆਂ ਨੇ। ਇਹ ਹੈ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।